ਫ਼ਰੀਦ ਜੀ ਨੇ ਬਹੁਤ ਭਗਤੀ ਕੀਤੀ। 12-12 ਸਾਲ ਭਗਤੀ ਚ ਲਗਾ ਦਿੰਦੇ ਸੀ।
ਬਾਬਾ ਫ਼ਰੀਦ ਜੀ ਨੇ।
ਤਾਂ ਉਹ ਕਹਿੰਦੇ ਵੀ ਦੇਖੀਏ ਤਾਂ ਸਹੀ ਵੀ ਭਗਤੀ ਜਿਹੜੀ ਹੈ ਉਹ ਕੁਛ ਦਿੰਦੀ ਵੀ ਹੈ ਕਿ ਨਹੀਂ ਦਿੰਦੀ, ਹੈ ਨਾ, ਵੀ ਪਾਵਰ ਆ ਜਾਂਦੀ ਹੈ ਭਗਤੀ ਦੇ ਨਾਲ। ਤਾਂ ਚਿੜੀਆਂ ਉੱਡੀਆਂ ਜਾਂਦੀਆਂ ਸੀ, ਕਹਿੰਦੇ ਚਿੜੀਓ ਮਰ ਜਾਓ, ਚਿੜੀਆਂ ਠਾਹ ਥੱਲੇ।
ਚਿੜੀਆਂ
ਕਹਿੰਦੇ ਵੀ ਇਹਦਾ ਮਤਲਬ ਹੈ ਕੁਛ।
ਕੁਛ ਹੈ।
ਤੇ ਅੱਗੇ ਗੱਲ ਜਾ ਕੇ ਇਹ ਵੀ ਪੜ੍ਹਨ ਚ ਮਿਲਦੀ ਹੈ, ਹੈ ਤੋ ਸਹੀ ਲਖੇ ਜੇ ਕੋਈ। ਕਹਿੰਦਾ ਹੈਗਾ ਤਾਂ ਹੈ, ਪਰ ਕੋਈ ਜਾਣਨ ਵਾਲਾ ਤਾਂ ਹੋਵੇ ਉਸ ਨੂੰ। ਜਿਵੇਂ ਵਿਗਿਆਨੀਆਂ ਨੇ ਜੋ ਗੱਲਾਂ ਦੇਖੀਆਂ ਕੀਤੀਆਂ ਤੇ ਉਹ ਲੱਭ ਲੀਆਂ ਵੀ ਬ੍ਰਹਿਮੰਡ ਦੇ ਵਿੱਚ, ਪਹਿਲਾਂ ਤਾਂ ਕਹਿੰਦੇ ਜੀ ਇਹ ਹੈ ਪਲੈਨਟ ਹੀ ਹੈ ਜੀ, ਹੈ ਨਾ ਜੀ, ਆਹ ਚੀਜ਼ਾਂ ਹੈ, ਇੱਕ ਯੂਨੀਵਰਸ ਹੈ ਜੀ, ਹੁਣ ਮਲਟੀਵਰਸ ਹੈ ਜੀ।
ਮਲਟੀਵਰਸ ਹੈ ਜੀ।
ਹਾਂਜੀ, ਹੁਣ ਮਤਲਬ ਲੱਭੀ ਜਾਂਦੇ ਲੱਭੀ ਜਾਂਦੇ, ਖਤਮ ਹੀ ਨਹੀਂ ਹੋ ਰਿਹਾ ਕੰਮ। ਤੇ ਉੱਥੋਂ ਚੱਲਿਆ ਹੋਇਆ ਅਰਬਦ ਨਰਬਦ ਧੁੰਦੂਕਾਰਾ। ਉਹ ਗੁਰੂ ਸਾਹਿਬ ਨੇ ਜਿਹੜਾ ਇਹ ਸਾਨੂੰ ਕਨਸੈਪਟ ਦਿੱਤਾ ਨਾ, ਉਹ ਕਨਸੈਪਟ ਕੌਣ ਦੇ ਸਕਦਾ? ਪਹਿਲਾਂ ਤਾਂ ਇਹ ਸਾਨੂੰ ਸਮਝਣ ਦੀ ਲੋੜ ਹੈ ਵੀ ਇਹਦਾ ਮਤਲਬ ਹੈ ਤੋ ਸਹੀ ਲਖੇ ਜੇ ਕੋਈ। ਕਹਿੰਦੇ ਵੇਖਣ ਵਾਲੀ ਅੱਖ ਨਹੀਂ, ਰੱਬ ਕਿਸੇ ਤੋਂ ਵੱਖ ਨਹੀਂ। ਸੇ ਅੱਖੜੀਆਂ ਬਿਆਨ ਜਿਨੀ ਡਿਸੰਦੋ ਮਾਂ ਪਿਰੀ। ਮਤਲਬ ਕਿ ਕੀ ਕੀ ਸਬੂਤ ਚਾਹੀਦੇ ਆ ਸਾਨੂੰ? ਅਸੀਂ ਦੇਖੀਏ ਨਾ, ਕਹਿੰਦੇ ਧੰਨੇ ਦਾ ਕੰਮ ਰੱਬ ਆਪ ਕਰਦਾ ਰਿਹਾ ਹੈ। ਨਾਮਦੇਵ ਜੀ ਕਹਿੰਦੇ ਵੀ ਦਿਉਹਰਾ ਜਿਹੜਾ ਉਹ ਘੁਮਾਤਾ, ਹੈ ਨਾ। ਤੇ ਮਤਲਬ ਇਹ ਜਿਹੀਆਂ ਅਨੇਕਾਂ ਉਦਾਹਰਨਾਂ। ਕਬੀਰ ਸਾਹਿਬ ਦੀ ਲੜਕੀ ਦੀ ਸ਼ਾਦੀ ਹੋ ਰਹੀ ਹੈ ਤੇ ਕਬੀਰ ਸਾਹਿਬ ਤਾਂ ਨਹੀਂ ਉੱਥੇ ਹੈਗੇ ਮੌਜੂਦ, ਲੇਕਿਨ ਉਹਦੀ ਲੜਕੀ ਦੀ ਸ਼ਾਦੀ ਉਹ ਦੱਸਣ ਵਾਲੇ ਦੱਸਦੇ ਆ ਵੀ ਅੱਜ ਤਾਂ ਭਇਓ ਕਬੀਰ ਕਬੀਰ, ਵੀ ਇੰਨਾ ਜ਼ਬਰਦਸਤ ਵਿਆਹ ਹੋਇਆ ਇੱਥੇ ਲੜਕੀ ਦਾ ਤੇ ਕਬੀਰ ਦੇ ਕੋਲ ਤਾਂ ਕੁਝ ਹੈ ਵੀ ਨਹੀਂ ਸੀ, ਇਹ ਕੌਣ ਕਰ ਗਿਆ? ਮਤਲਬ ਉਹ ਕੌਣ ਹੈ? ਠੀਕ ਹੈ ਨਾ?
ਗੁਰੂ ਨਾਨਕ ਸਾਹਿਬ ਤੇਰਾ ਤੇਰਾ ਤੋਲਦੇ ਰਹੇ।
ਹਾਂ, ਗੁਰੂ ਨਾਨਕ ਸਾਹਿਬ ਤਾਂ ਆਪ ਹੀ ਸੀ ਨਾ ਸਭ ਕੁਝ।
ਕਿਉਂਕਿ ਕਹਿੰਦੇ ਤੇਰਾ ਤੇਰਾ ਤੋਲਦੇ ਰਹੇ ਤੇ ਜਦੋਂ ਸਭ ਕੁਝ ਜਾਂਚ ਹੋਈ ਤੇ ਸਾਰਾ
ਹਾਂ, ਦੇਖੋ ਕੁੰਵਰ ਜੀ, ਇਸ ਤਰ੍ਹਾਂ ਹੈ ਵੀ ਇਹ ਉਹਨਾਂ ਨੇ ਤੋਲਿਆ ਤੇਰਾ ਤੇਰਾ, ਅਸੀਂ ਬਣਾ ਲਿਆ 13 13। ਹੁਣ ਅਸੀਂ ਨੰਬਰ ਵੀ 13 13 ਰੱਖ ਲੈਂਦੇ ਹਾਂ।
13 13 ਰੱਖੀ ਬੈਠੇ।
ਉਹਨਾਂ ਨੇ 13 13 ਨਹੀਂ ਕਿਹਾ ਸੀ, ਉਹਨਾਂ ਨੇ ਕਿਹਾ ਸੀ ਤੇਰਾ ਤੇਰਾ, ਵੀ ਤੇਰਾ ਹੀ ਤੇਰਾ।
ਤੇਰਾ ਤੇਰਾ ਹੀ ਹੈ। ਪੰਜਾਬ ਦੇ ਵਿੱਚ ਬੜਾ ਟ੍ਰੈਂਡ ਹੈ।
ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।
ਹਾਂ, ਕਿਆ ਲੱਗ ਗਿਆ ਮੇਰਾ।
13 ਤੇ ਤੇਰਾ ਬਹੁਤ ਫਰਕ ਹੈ, ਠੀਕ ਹੈ ਨਾ?
ਬਹੁਤ ਫਰਕ ਹੈ।
ਇਹ ਸਾਡੀ ਆਪਣੀ ਸੋਚ ਦੇ ਮੁਤਾਬਕ, ਤੇ ਇਸ ਖੋਜ ਦਾ ਨਾਮ ਹੀ ਵਿਗਿਆਨ ਹੈ ਵੀ ਕਿਸੇ ਨੂੰ ਤਾਂ ਉਹ ਤੇਰਾ ਸਮਝ ਆਇਆ ਤੇ ਕਿਸੇ ਨੂੰ 13 ਸਮਝ ਆਇਆ। ਉਹਨਾਂ ਨੇ ਤਾਂ ਆਪਣੀ ਗੱਲ ਕਹਿਤੀ ਨਾ, ਲੇਕਿਨ ਉਹ ਸਮਝ ਕਿਵੇਂ ਆਉਂਦੀ ਹੈ? ਦੇਖੋ ਹੁਣ ਇੱਕ ਓੰਕਾਰ ਤੇ ਕਿੰਨੀ ਖੋਜ ਹੋਈ ਹੈ ਤੇ ਉਸ ਦੀ ਵਿਆਖਿਆ ਅੱਜ ਤੱਕ ਸੰਪੰਨ ਨਹੀਂ ਹੋ ਸਕੀ।
ਸਿਰਫ ਇੱਕ ਓੰਕਾਰ ਦੀ।
ਸਿਰਫ ਇੱਕ ਓੰਕਾਰ ਦੀ।
ਅਜੇ ਗੁਰੂ ਗ੍ਰੰਥ ਸਾਹਿਬ ਜੀ ਤਾਂ ਵੱਖਰੀ ਗੱਲ ਹੈ, 1430 ਅੰਕ ਤਾਂ ਵੱਖਰੀ ਗੱਲ ਹੈ, ਸਿਰਫ ਇੱਕ ਓੰਕਾਰ।
ਇੱਕ ਓੰਕਾਰ ਦੀ ਵਿਆਖਿਆ ਕਰਨ ਦੇ ਲਈ ਵਿਦਵਾਨ ਲੱਗੇ ਪਏ ਆ, ਜੁਟੇ ਪਏ ਆ ਔਰ ਪੁਸਤਕਾਂ ਦੀਆਂ ਪੁਸਤਕਾਂ ਭਰ ਗਈਆਂ ਹੋਈਆਂ ਅਰਥਾਂ ਦੇ ਨਾਲ, ਪਰੰਤੂ ਉਹ ਵਿਆਖਿਆ ਦੇ ਵਿੱਚ ਹਾਲੇ ਸੰਪੂਰਨਤਾ ਕਿਤੇ ਨਜ਼ਰ ਨਹੀਂ ਆਈ, ਝਲਕੀ ਨਹੀਂ ਹੈ।
ਹੂੰ ਹੂੰ
ਤਾਂ ਕਹਿਣ ਤੋਂ ਭਾਵ ਇਹ ਹੈ ਵੀ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ।
ਹੂੰ ਹੂੰ
ਵੀ ਖੋਜ ਦਾ ਵਿਸ਼ਾ ਹੈ ਇਹ,
ਹੂੰ
ਲੇਕਿਨ ਅਸੀਂ ਖੋਜ ਕੀਤੇ ਬਗੈਰ ਹੀ ਜੇ ਆਪਾਂ ਮਤਲਬ ਵੀ ਰਿਜ਼ਲਟ ਦੇ ਦਈਏ ਤਾਂ ਰਿਜ਼ਲਟ ਕੀ ਹੋਊਗਾ?
ਹੂੰ
ਤੁਸੀਂ ਆਪ ਹੀ ਦੱਸੋ ਮੈਨੂੰ।
ਹੂੰ
ਰਿਜ਼ਲਟ ਮੇਰੇ ਖਿਆਲ ਤੇ ਇਹ ਹੋਊਗਾ, ਰੱਬ ਹੈ ਨਹੀਂਗਾ।
<laughs>
ਖੋਜ ਤਾਂ ਕੀਤੀ ਨਹੀਂ ਨਾ।
ਖੋਜ ਤਾਂ ਕੀਤੀ ਨਹੀਂ।
ਹੁਣ ਜਿਹਨੇ ਖੋਜ ਤਾਂ ਕੀਤੀ ਨਹੀਂ ਹੈ, ਉਹ ਕਵੇ ਵਿਗਿਆਨੀ ਝੂਠ ਬੋਲਦੇ ਆ, ਤਾਂ ਵਿਗਿਆਨੀ ਤਾਂ ਨਹੀਂ ਮੰਨਣ ਲੱਗੇ ਵੀ ਅਸੀਂ ਝੂਠ ਬੋਲਦੇ ਆ।
ਹੂੰ
ਵਿਗਿਆਨੀ ਕਹਿਣਗੇ ਆਓ ਸਿੱਧ ਕਰਕੇ ਦਿਖਾਉਂਦੇ ਆ।
ਹੂੰ ਹੂੰ
ਜਦੋਂ ਅਸੀਂ ਸਿੱਧ ਕਰਦੇ ਹੋਏ ਨੂੰ ਦੇਖਾਂਗੇ, ਸਾਨੂੰ ਮੰਨਣ ਲਈ ਮਜਬੂਰ ਹੋਣਾ ਪਊਗਾ।
ਹੂੰ
ਤੇ ਜਿਨ੍ਹਾਂ ਨੇ ਇਹ ਚੀਜ਼ਾਂ ਸਿੱਧ ਕਰਕੇ ਸਾਨੂੰ ਰਾਹ ਪਾਇਆ ਜਾਂ ਉਹਨਾਂ ਨੂੰ ਝੂਠੇ ਕਹਿ ਦਈਏ ਅਸੀਂ।
ਹੂੰ
ਦੇਖੋ ਨਾ, ਤੇ ਰੱਬ ਦੀ ਹੋਂਦ ਤੋਂ ਮੁਨਕਰ ਉਹੀ ਬੰਦੇ ਹੁੰਦੇ ਆ ਜਿਨ੍ਹਾਂ ਨੇ ਹਾਲੇ ਉਧਰਲੇ ਪਾਸੇ ਕੋਈ ਕਦਮ ਚੱਕਿਆ ਹੀ ਨਹੀਂ ਹੈ ਵੀ ਹਾਂ ਅਸੀਂ ਰੱਬ ਦੀ ਖੋਜ ਵੀ ਕਰ ਲਈਏ।
ਹੂੰ ਹੂੰ
ਤੇ ਵੱਡੇ ਵੱਡੇ ਵਿਗਿਆਨੀ ਹੋਏ ਜਿਹੜੇ ਭਗਤ ਸਾਡੇ ਹਨਾ, ਤੇ ਭਗਤ ਪੀਪਾ ਜੀ ਨੇ ਤਾਂ ਇੱਥੋਂ ਤੱਕ ਗੱਲ ਕਹਿਤੀ ਵੀ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ।
ਸੋਈ ਪਿੰਡ ਜੀ ਖੋਜੈ ਸੋ ਪਾਵੇ।
ਤੇ ਗੱਲ ਇਹ ਹੈ ਵੀ ਜਿਹੜਾ ਖੋਜ ਕਰੇਗਾ ਮਿਲੂਗਾ ਤਾਂ ਉਸੇ ਨੂੰ ਨਾ। ਹੁਣ ਜਿਹੜਾ ਬਗੈਰ ਖੋਜ ਕੀਤੇ ਕਹੀ ਜਾਂਦਾ ਹੈ ਨਹੀਂ ਹੈ ਨਹੀਂ।
ਹੂੰ
ਤੇ ਗੁਰੂ ਨਾਨਕ ਦੇਵ ਜੀ ਜਦੋਂ ਗਏ ਨਾ ਜੀ ਉਹਦੇ ਕੋਲੇ, ਦੁਨੀ ਚੰਦ ਦੇ ਘਰੇ ਵੀ ਚੱਲ ਵੀ ਹੈ ਨਾ, ਉਹ ਤਾਂ ਤਾਰਦੇ ਸੀ ਸਾਰਿਆਂ ਨੂੰ,
ਹੂੰ
ਤੇ ਅਕਸਰ ਮੇਲ ਮਿਲਾਪ ਹੁੰਦਾ ਰਹਿੰਦਾ ਸੀ। ਤੇ ਅੱਜ ਉਹ ਲੁੱਕ ਗਿਆ, ਕਹਿੰਦਾ ਲੈ ਵੀ ਬਾਬਾ ਫੇਰ ਆ ਗਿਆ ਤੇ ਲੈ ਜੂਗਾ, ਹੁਣ ਮੈਨੂੰ ਕਈ ਸਾਲ ਇਹਨੇ ਬਾਹਰ ਲਾਣੇ ਆ ਤੇ ਮੈਨੂੰ ਨਾਲ ਹੀ ਰਹਿਣਾ ਪੈਣਾ, ਤੇ ਮੇਰਾ ਦਿਲ ਵੀ ਮੈਂ ਘਰੇ ਰਹਾਂ, ਤੇ ਭਗਵਾਨ ਨੇ ਤੂੰ ਐਂ ਕਹੀਂ ਵੀ ਹੈ ਨਹੀਂਗਾ ਘਰੇ, ਜਿਵੇਂ ਅੱਜ ਕੱਲ੍ਹ ਪ੍ਰਚਲਿਤ ਹੈ, ਬੈਠਾ ਅੰਦਰ ਹੀ ਹੁੰਦਾ ਬੰਦਾ, ਕਹਿੰਦਾ ਹੈ ਨਹੀਂ, ਹਾਂਜੀ ਮੋਬਾਈਲ ਤੇ, ਹਾਂਜੀ ਮੈਂ ਤਾਂ ਜੀ ਇੱਥੇ ਬੈਠਾ ਜੀ, ਉਹ ਬੈਠਾ ਹੋ
ਹੂੰ ਪ੍ਰਚਲਿਤ ਹੈ। ਮੈਂ ਤਾਂ ਬੈਠਾ ਘਰੇ ਹੋਵੇ, ਮੈਂ ਤਾਂ ਜੀ ਬਾਹਰ ਆਇਆ, ਮੈਂ ਤਾਂ ਆਊਟ ਆਫ ਸਟੇਟ ਆਇਆ ਹੋਇਆ ਜੀ।
ਤਾਂ ਮਤਲਬ ਉਹ ਕਹਿੰਦਾ ਚਲੋ ਠੀਕ ਹੈ ਬਾਬਾ ਜੀ। ਮਰਦਾਨਾ ਜੀ ਉਹ ਦਰਵਾਜ਼ਾ ਖੜਕਿਆ ਤੇ ਗੇਟ ਤੇ ਖੜੇ ਆ, ਤੇ ਚੱਲ ਵੀ ਚੱਲੀਏ। ਘਰ ਵਾਲੀ ਬਾਹਰ ਨਿਕਲੀ, ਕਹਿੰਦੀ ਜੀ ਉਹ ਤਾਂ ਹੈ ਨਹੀਂ ਗੇ।
ਹੂੰ
ਕਹਿੰਦੇ ਗੁਰੂ ਸਾਹਿਬ ਦੇ ਸਹਿਜੇ ਮੂੰਹ ਚੋਂ ਨਿਕਲ, ਕਹਿੰਦੇ ਹੈ ਨਹੀਂ ਤਾਂ ਫਿਰ ਹੈ ਹੀ ਨਹੀਂ।
ਲੈ
ਦੇਖੋ ਕਿਆ ਕਮਾਲ ਦੀ ਗੱਲ ਹੈ, ਪਾਵਰ ਤੁਹਾਨੂੰ ਦੱਸਣ ਲੱਗਿਆ ਵੀ ਹੈ ਨਹੀਂ ਤਾਂ ਫਿਰ ਹੈ ਹੀ ਨਹੀਂ।
ਕਿਆ ਕਮਾਲ। ਹੂੰ ਹੈ ਹੀ ਨਹੀਂ।
ਉਹ ਕਿਤੇ ਲੁਕਿਆ ਹੋਇਆ ਸੀ ਘੇਰੇ ਦੇ ਵਿੱਚ, ਘੇਰੇ 'ਚ ਪਾਥੀਆਂ ਸੀ, ਪਾਥੀਆਂ 'ਚ ਸੱਪ ਬੈਠਾ ਸੀ, ਸੱਪ ਨੇ ਡੱਸਿਆ ਜਦੇ ਖਤਮ। ਦੇਖੋ ਕਿੱਡੀ ਵੱਡੀ ਇਹ ਗੱਲ ਹੈ ਜਿਹੜੀ ਸਾਨੂੰ ਸਮਝਾਉਣ ਖਾਤਰ ਉਹਨਾਂ ਨੇ ਦੱਸੀ ਵੀ ਝੂਠ ਬੋਲਣ ਦਾ ਕਿੱਡਾ ਵੱਡਾ ਨੁਕਸਾਨ ਸਾਨੂੰ ਝੱਲਣਾ ਪੈ ਸਕਦਾ।
ਹੂੰ
ਤੇ ਇਹ ਸੱਚ ਤੇ ਇਸੇ ਲਈ ਸਾਰਾ ਕੁਝ ਸੱਚ ਤੇ ਖੜਾ ਹੈ ਵੀ ਇਹ ਸੱਚ ਜੇ ਹੋਊਗਾ ਨਾ, ਤੇ ਜਿੱਥੇ ਸੱਚ ਹੋਊਗਾ ਉੱਥੇ ਸਫਾਈ ਹੋਊਗੀ, ਜਿੱਥੇ ਸਫਾਈ ਹੋਊਗੀ ਉੱਥੇ ਖੁਦਾਈ ਹੋਊਗੀ, ਔਰ ਜਿੱਥੇ ਖੁਦਾਈ ਹੋਊਗੀ ਉੱਥੇ ਕੋਈ ਖੌਫ ਨਹੀਂ ਹੋਊਗਾ।
ਤੁਸੀਂ ਇੱਕ ਓੰਕਾਰ ਦੀ ਗੱਲ ਕੀਤੀ। ਅਸੀਂ ਬਚਪਨ ਤੋਂ ਸੁਣਦੇ ਆਏ ਹਾਂ ਵੀ ਇੱਕ ਓੰਕਾਰ ਦਾ ਮਤਲਬ ਹੈ ਵੀ ਰੱਬ ਇੱਕ ਹੈ, ਓੰਕਾਰ ਇੱਕ ਹੈ, ਪਰ ਤੁਸੀਂ ਮੈਨੂੰ ਕਹਿ ਰਹੇ ਹੋ ਵੀ ਹਜੇ ਤੱਕ ਉਸ ਦੀ ਖੋਜ ਹੀ ਨਹੀਂ ਹੋ ਪਾਈ, ਕਿਤਾਬਾਂ ਦੀ ਕਿਤਾਬਾਂ ਭਰ ਗਈਆਂ।
ਸਰਵ ਵਿਆਪਕਤਾ ਦਾ ਜਿਹੜਾ ਸਰੂਪ ਬਣਾਇਆ ਨਾ ਗੁਰੂ ਮਹਾਰਾਜ ਨੇ, ਸਰਵ ਵਿਆਪਕਤਾ। ਸਰਵ ਵਿਆਪਕਤਾ ਕੀ ਹੈ ਵੀ ਕਣ ਕਣ 'ਚ ਮੌਜੂਦ ਹੈ, ਹਰ ਜਗ੍ਹਾ ਤੇ ਮੌਜੂਦ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮੈਂ ਚਾਨਣ ਹੋਏ।
ਜੋਤ ਹੈ ਸਭ ਮੈਂ
ਉਹ ਕਣ ਕਣ 'ਚ ਮੌਜੂਦ ਹੈ, ਪਰ ਜਦੋਂ ਉਹ ਚਾਨਣਾ ਕਰ ਦਿੰਦਾ ਨਾ, ਉਹ ਜਿਹੜਾ ਪਰਦਾ ਸਾਡੇ ਅੱਗੇ ਪਿਆ ਹੋਇਆ, ਜਦੋਂ ਉਹ ਪਰਦਾ ਚੱਕਿਆ ਜਾਂਦਾ, ਫੇਰ ਉਹਨੇ ਦਿਸਣਾ ਸਾਨੂੰ। ਹੁਣ ਦਿਸਣ ਦੇ ਲਈ ਸਾਨੂੰ ਕੀ ਕਰਨਾ ਪਊਗਾ, ਉਹ ਵੀ ਸਾਨੂੰ ਦੱਸਤਾ ਉਹਨਾਂ ਨੇ। ਹੁਣ ਜਿਹੜੀ ਵਿਆਪਕ ਸਰੂਪ ਦੀ ਗੱਲ ਕਰਦੇ ਹਾਂ, ਸਰਵ ਵਿਆਪੀ ਸਰੂਪ ਦੀ ਗੱਲ ਕਰਦੇ ਹਾਂ, ਇੱਕ ਓੰਕਾਰ ਵੀ ਉਹ ਇੱਕ ਹੈ, ਉਹ ਕੌਣ ਹੈ? ਉਹ ਕਹਿੰਦੇ ਜੀ ਓੰਕਾਰ ਦੇ ਵਿੱਚ ਜਿਹੜਾ ਊੜਾ ਹੈ ਨਾ, ਉਹ ਕੀ ਦਰਸਾ ਰਿਹਾ ਸਾਨੂੰ? ਉਹ ਦਰਸਾ ਰਿਹਾ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਫੇਰ ਜਿਹੜੀ ਕਾਰ ਹੈ ਉਹ ਕੀ ਦਰਸਾ ਰਹੀ ਹੈ? ਉਹ ਕਹਿੰਦੇ ਜੀ ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੇ ਫੁਰਮਾਨ। ਇਹ ਉਸ ਦਾ ਫੁਰਮਾਨ ਹੈ। ਕਾਰ ਦਾ ਮਤਲਬ ਉਹਦੀ ਕਾਰ ਹੈ, ਉਹਦੀ ਕਾਰ ਕੀਤੀ ਹੋਈ ਹੈ। ਇਹਨਾਂ ਸਾਰਿਆਂ ਨੂੰ ਉਸ ਇੱਕ ਨੇ ਸੰਭਾਲਿਆ ਹੋਇਆ ਹੈ ਤੇ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਵੀ ਤੂੰ ਭਾਈ ਪਾਲਣਾ ਪੋਸ਼ਣਾ ਕਰਨੀ ਹੈ, ਤੂੰ ਸੰਘਾਰ ਕਰਨਾ ਹੈ। ਬ੍ਰਹਿਮੰਡ ਦੇ ਵਿੱਚ ਜੋ ਕੁਝ ਵੀ ਵਾਪਰ ਰਿਹਾ ਨਾ, ਉਹ ਇੱਕ ਸਿਸਟੇਮੈਟਿਕ ਚੀਜ਼ ਹੈ। ਉਸ ਦੇ ਵਿੱਚ ਜੇ ਆਪਾਂ ਆਪਣੇ ਸਰੀਰ ਦੀ ਗੱਲ ਕਰੀਏ ਨਾ, ਉਹ ਕਿੰਨਾ ਕੁ ਸਿਸਟੇਮੈਟਿਕ ਹੈ, ਜਿਹੜਾ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਵੀ ਇਸ ਸਰੀਰ ਦੇ ਵਿੱਚ ਡਾਕਟਰਾਂ ਨੇ ਤਾਂ ਹੁਣ ਖੋਜਾਂ ਕੀਤੀਆਂ ਨਾ, ਵੀ ਤੁਸੀਂ ਇਹ ਦੇਖ ਲਓ ਵੀ ਸਰੀਰ ਤਾਂ ਇੱਕੋ ਹੀ ਹੈ, ਪਰ ਡਾਕਟਰ ਅਨੇਕਾਂ ਹੀ ਹੈ। ਕੋਈ ਕੰਨਾਂ ਵਾਲਾ, ਕੋਈ ਅੱਖਾਂ ਵਾਲਾ, ਕੋਈ ਦਿਮਾਗ ਵਾਲਾ।
ਦਿਮਾਗ।
ਇਹ ਇੱਥੇ ਇੱਕ ਇੱਕ ਮਸ਼ੀਨ ਨਹੀਂ ਸਾਂਭੀ ਜਾ ਰਹੀ, ਤੇ ਇਹਨੂੰ ਚਲਾਉਣ ਵਾਲਾ, ਇੰਨੀਆਂ ਮਸ਼ੀਨਾਂ ਨੂੰ ਚਲਾਉਣ ਵਾਲਾ ਕੌਣ ਹੈ? ਕੰਟਰੋਲ ਕਿਸ ਦੇ ਕੋਲ ਹੈ?